ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਥੋੜਾ ਵਿਸਤਾਰ।
ਹਾਂਜੀ, ਜਿਵੇਂ ਕਿ ਅ, ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਇੱਕ ਤਰੀਕ ਤੋਂ, ਇੱਕ ਜੁਲਾਈ ਤੋਂ ਜਿਹੜੇ ਨਵੇਂ ਤਿੰਨ ਕਾਨੂੰਨ ਜਿਹੜੇ ਲਾਗੂ ਹੋ ਰਹੇ ਆ, ਉਹਦੇ ਵਿੱਚ ਜੋ ਪੁਰਾਣੀ ਆਈਪੀਸੀ ਨੂੰ ਅ, ਜਿਹੜਾ ਹੈਗਾ ਉਹ ਟੇਕ ਓਵਰ ਕਰਨਗੇ ਤੇ ਨਵੇਂ ਕਾਨੂੰਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜੋ ਨਵੀਂ ਚੇਂਜਸ ਆਏ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਇੱਕ ਮੀਟਿੰਗ ਰੱਖੀ ਹੈ। ਸਾਡੇ ਸਾਰੇ ਜਿਹੜੇ ਆਈਓਸ ਬੁਲਾਏ ਹੈਗੇ, ਥਾਣਿਆਂ ਦੇ ਐਸਐਚਓ ਹੈਗੇ ਆ ਔਰ ਸਾਡੇ ਲਾਅ ਅਫਸਰ ਜੋ ਅ, ਨਵੇਂ ਹੁਣ ਨਿਯੁਕਤ ਹੋ ਕੇ ਆਏ ਆ, ਜਿਹੜੇ ਕਿ ਸਾਡੇ ਅ, ਅੱਗੇ ਟ੍ਰੇਨਿੰਗ ਵੀ ਦੇ ਰਹੇ ਆ ਸਾਡੇ ਮੁਲਾਜ਼ਮਾਂ ਨੂੰ, ਆਈਓਜ਼ ਨੂੰ। ਇਹਦੇ ਵਿੱਚ ਬੇਸਿਕਲੀ ਮੋਟਾ-ਮੋਟੀ ਗੱਲ ਇਹ ਹੈ ਵੀ ਅ, ਜਿਹੜੇ ਨਵੇਂ ਤਿੰਨ ਕਾਨੂੰਨ ਅੱਜ ਤੋਂ ਲਾਗੂ ਹੋ ਜਾਣੇ ਆ, ਇਹਦੇ ਵਿੱਚ ਕਾਫੀ ਜਿਹੜੀਆਂ ਚੇਂਜਸ ਆਈਆਂ, ਉਹ ਅ, ਕਈ ਜਿਹੜੇ ਅ, ਕਾਨੂੰਨ ਹੈਗੇ ਆ, ਉਹ ਪਬਲਿਕ ਦੇ ਜਿਹੜੇ ਹੈਗੇ ਹੱਕ ਦੇ ਵਿੱਚ ਆਏ ਆ ਔਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਦੇ ਲਈ ਇਹ ਇਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਸਜ਼ਾ ਦਾ ਜਿਹੜੀ ਅ, ਹੈਗਾ ਸੀਗਾ ਉਹ ਵਾਧਾ ਕੀਤਾ ਗਿਆ। ਉਹਦੇ 'ਚ ਕਈ ਅ, ਜਿਹੜੇ ਚੇਂਜਸ ਆਏ, ਉਹ ਪਬਲਿਕ ਨੂੰ ਅਸੀਂ ਅ, ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਪਬਲਿਕ ਨੂੰ ਆਪਣੇ ਹੱਕਾਂ ਦਾ ਪਤਾ ਹੋਵੇ। ਜਿਵੇਂ ਜ਼ੀਰੋ ਐਫ ਆਈ ਆਰ ਜਿਹੜੀ ਹੈਗੀ ਆ ਨਵੀਂ ਇੱਕ ਆਈ ਹੈ ਵੀ ਕੋਈ ਵੀ ਅ, ਜਿਹੜਾ ਆਦਮੀ ਹੈਗਾ ਆਪਣੀ ਆਨਲਾਈਨ ਕੰਪਲੇਂਟ ਜਾਂ ਰਿਟਨ ਕੰਪਲੇਂਟ ਕਿਤੇ ਵੀ ਦੇ ਸਕਦਾ, ਉਹ ਜ਼ੀਰੋ ਐਫ ਆਈ ਆਰ ਦਰਜ ਹੁੰਦੀ ਹੈ ਤਿੰਨ ਦਿਨ ਦੇ ਵਿੱਚ। ਪਲੱਸ ਜਿਹੜਾ ਹੈਗਾ ਕੁਝ ਕਾਨੂੰਨ ਨੇ ਜਿਹੜੇ ਜਿਹਦੇ ਵਿੱਚ ਸਜ਼ਾ ਜਿਹੜੀ ਹੈਗੀ ਹੈ ਉਹ ਵਧਾਈ ਗਈ ਹੈ, ਜੋ ਕਿ ਅ, ਜੋ ਆਪਣਾ ਐਂਟੀ ਸੋਸ਼ਲ ਐਲੀਮੈਂਟਸ ਜੋ ਇਹੋ ਜਿਹੇ ਹੈਗੇ ਆ ਜਿਹਦੇ ਵਿੱਚ ਪਹਿਲਾਂ ਸਜ਼ਾ ਘੱਟ ਸੀਗੀ ਤੇ ਜੁਰਮ ਜਿਹੜਾ ਹੈਗਾ ਕਰਨ ਦੇ ਜੋ ਆਦੀ ਸੀਗੇ, ਉਹਨਾਂ ਵਾਸਤੇ ਇਹਦੇ ਵਿੱਚ ਜੁਰਮ ਕਈ ਸੈਕਸ਼ਨਾਂ 'ਚ ਵਾਧਾ ਕੀਤਾ ਗਿਆ। ਕਈ ਪਬਲਿਕ ਨੂੰ ਅ, ਇਹਦੇ ਵਿੱਚ ਰਾਹਤ ਮਿਲੀ ਹੈ, ਜਿਵੇਂ crime against women and children ਦੇ ਵਿੱਚ ਚੇਂਜਸ ਆਏ ਆ, ਉਹਨਾਂ ਨੂੰ ਇਹਦਾ ਜਿਹੜਾ ਹੈਗਾ ਅ, ਜ਼ਿਆਦਾ ਦਿੱਤੇ ਗਏ ਆ ਹੱਕ, ਜ਼ਿਆਦਾ ਦਿੱਤੇ ਗਏ ਆ ਜਾਂ ਹੁਣ ਉਹਨਾਂ ਨੂੰ ਅ, ਸੁੱਖ ਸੁਵਿਧਾ ਇਹਦੇ ਵਾਸਤੇ ਜ਼ਿਆਦਾ ਦਿੱਤੀ ਆ। ਅੱਗੇ ਜਿਵੇਂ ਕੰਪਲੇਂਟਸ ਵਗੈਰਾ ਅ, ਸੀਗਾ ਵੀ ਇੱਕੋ ਥਾਣੇ 'ਚ ਜਾਣਾ ਜਾਂ ਅ, ਪਹਿਲਾਂ ਐਫ ਆਈ ਆਰ ਨਹੀਂ ਸੀ ਦਰਜ ਹੁੰਦੀ, ਉਹਦੇ ਵਿੱਚ ਵੀ ਹੈ। ਕੁਛ ਜਿਹੜੇ ਹੈਗੇ ਆ ਅ, ਇਹਦੇ ਚੇਂਜਸ ਇਹ ਆਏ ਆ ਵੀ ਇਹਦੇ 'ਚ ਪ੍ਰੀਲਿਮਿਨਰੀ ਇਨਕੁਆਇਰੀ ਜਿਹੜੀ ਹੈਗੀ ਆ, ਉਹ ਐਸਐਚਓ ਨੂੰ ਹੱਕ ਦਿੱਤੇ ਗਏ ਆ ਉਹਦੀ ਇਨਕੁਆਇਰੀ ਕਰਨ ਦੇ, ਅ, ਤਾਂ ਕਿ ਉਹ ਐਫ ਆਈ ਆਰ ਜਿਹੜੀ ਹੈਗੀ ਆ ਬਣਦੀ ਹੈ ਨਹੀਂ ਹੈ, ਉਹ ਤਿੰਨ ਸਾਲ ਤੋਂ ਸੱਤ ਸਾਲ ਦੇ ਵਿੱਚ ਵੀ ਜਿਹੜੇ ਸਜ਼ਾ ਅ, ਜਿਹਨਾਂ 'ਚ ਹੈਗੀ ਹੈ ਸੈਕਸ਼ਨਸ ਦੇ ਵਿੱਚ। ਤੇ ਉਹਦੇ ਲਈ ਅੱਜ ਅਸੀਂ ਸਾਡੇ ਲਾਅ ਅਫਸਰ ਆਏ ਨੇ ਜਿਹੜੇ ਕਿ ਸਾ ਅੱਜ ਇਹਨਾਂ ਨੂੰ ਸਾਰੇ ਸਾਡੇ ਆਈਓਜ਼ ਨੂੰ ਬਰੀਫ ਕਰਨਗੇ, ਅ, ਜਿਵੇਂ ਵੀ ਅ, ਜਿਹੜੇ ਜੋ ਇਹਦੇ ਚ ਕਾਨੂੰਨਾਂ 'ਚ ਚੇਂਜ ਹੋਇਆ, ਕਿਉਂਕਿ ਇਹਦੇ 'ਚ ਅੱਜ ਤੋਂ ਨਵਾਂ ਬਿਲਕੁਲ ਜਿਹੜਾ ਹੈਗਾ ਸੈਟਅਪ ਸਟਾਰਟ ਹੋਣਾ ਤੇ ਕਾਫੀ ਇਹਦੇ 'ਚ ਲੰਬਾ ਚੌੜਾ ਹੈਗਾ, ਜਿਹੜਾ ਕਿ ਇਹਨੂੰ ਹਜੇ ਇੰਪਲੀਮੈਂਟ ਕਰਦੇ ਨੂੰ ਥੋੜਾ ਟਾਈਮ ਲੱਗੇਗਾ, ਸਾਰਾ ਸਮਝਣ 'ਚ ਵੀ ਟਾਈਮ ਲੱਗੂਗਾ। ਤੇ ਤਾਂ ਅਸੀਂ ਚਾਹੁੰਦੇ ਹਾਂ ਵੀ ਪਬਲਿਕ ਨੂੰ ਵੀ ਇਸ ਚੀਜ਼ ਦਾ ਪਤਾ ਹੋਵੇ ਵੀ ਜਿਹੜੇ ਨਵੇਂ ਤਿੰਨ ਕਾਨੂੰਨ ਆ, ਉਹਨਾਂ 'ਚ ਉਹਨਾਂ ਦੇ ਕੀ ਹੱਕ ਨੇ ਨਵੇਂ, ਕੀ ਇਹਦੇ ਵਿੱਚ ਚੇਂਜਸ ਨੇ, ਤਾਂ ਕਿ ਅ, ਸਾਰਿਆਂ ਨੂੰ ਇਸ ਚੀਜ਼ ਬਾਰੇ ਜਿਹੜਾ ਹੈਗਾ ਨੌਲੇਜ ਇਹਦੀ ਹੋ ਸਕੇ। ਸੋ ਅਸੀਂ ਟਾਈਮਲੀ ਕਲਾਸਿਸ ਵੀ ਅ, ਸ਼ੁਰੂ ਕਰ ਰਹੇ ਹਾਂ, ਅੱਗੇ ਵੀ ਚੱਲ ਰਹੀਆਂ ਨੇ। ਸਾਡੇ ਜਿਹੜੇ ਮਾਸਟਰ ਟ੍ਰੇਨਰ ਵੀ ਆਏ ਆ, ਉਹ ਵੀ ਕਲਾਸਿਸ ਜਿਹੜੇ ਹੈਗੇ ਆ ਥਾਣਿਆਂ ਦੇ ਵਿੱਚ ਜਾ ਕੇ ਲਾਅ ਅਫਸਰ ਜਿਹੜੇ ਹੈਗੇ ਆ, ਇਹਦੇ ਬਾਰੇ ਅ, ਦੱਸਣਗੇ ਆਈਓਜ਼ ਨੂੰ। ਤੇ ਅਸੀਂ ਅੱਜ ਇਸੇ ਅ, ਵਾਸਤੇ ਜਿਹੜਾ ਹੈਗਾ ਇਹਦੀ ਜਿਹੜੀ ਅੱਜ ਤੋਂ ਸਟਾਰਟ ਹੋ ਰਿਹਾ, ਉਹਦੇ ਲਈ ਅਸੀਂ ਅੱਜ ਇੱਥੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਇੱਕ ਕਲਾਸ ਰੱਖੀ ਹੈ, ਜਿਹੜੇ ਸਾਡੇ ਲਾਅ ਅਫਸਰ ਸਾਰਿਆਂ ਨੂੰ ਅੱਜ ਇਹਦੇ ਮੋਟੇ-ਮੋਟੇ ਜੋ ਚੇਂਜਸ ਹੈਗੇ ਆ, ਉਹਦੇ ਬਾਰੇ ਦੱਸਣਗੇ। Thank you.